ਜੋ ਬਟਾਕੇ ਪਾਸਾ ਨੂੰ ਸਾਹਮਣੇ ਦਾ ਲੱਗਦਾ ਕਿ ਇਹ ਬੱਕਲੇ ਸੈਰ ਬਲਾਕ ਵਿੱਚ ਹੈ ਤਕੋ ਮਾਨਯੋਗ ਕਮਿਸ਼ਨਰ ਸਾਹਿਬ ਦੀ ਜਿਹੜੀ ਡਾਇਰੈਕਸ਼ਨ ਸੀ ਕਿ ਜਿਹੜੇ ਬੁਲਟ ਮੋਟਰਸਾਈਕਲ ਜਾਂ ਜਿਹੜਾ ਵੀ ਵਹੀਕਲ ਜਿੱਥੇ ਮਕੈਨੀਕਲੀ ਉਹਨੂੰ ਚੇਂਜ ਕੀਤਾ ਗਿਆ ਹੈਗਾ ਔਰ ਟੈਕਨੀਕਲੀ ਜੋ ਸਾਊਂਡ ਤੋਂ ਰਿਲੇਟਡ ਕੋਈ ਵੀ ਇਕੁਪਮੈਂਟ ਕਿੱਥੇ ਵੀ ਕਿਸੇ ਵੀ ਵਹੀਕਲ ਤੇ ਪਾਇਆ ਜਾਂਦਾ ਹੈਗਾ ਤੋਂ ਉਹ ਉਹ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਤੋਂ ਇਸ ਸੰਬੰਧ ਦੇ ਵਿੱਚ ਜਿਹੜਾ ਹੈਗਾ ਦੋਨੋਂ ਜ਼ੋਨਸ ਤੇ 14 ਥਾਣੇ ਇਨਕਲੂਡਿੰਗ ਟ੍ਰੈਫਿਕ ਜਿਹੜੇ ਸਾਰੀ ਗਿੰਗ ਨੇ ਅਲੱਗ-ਅਲੱਗ ਥਾਵਾਂ ਤੇ ਸ਼ਹਿਰ ਵਿੱਚ 2 ਘੰਟੇ ਪਾਪਰ ਨਾਲ ਕੇ ਬੰਦੀ ਕੀਤੀ ਹੈ ਜੀ ਸਾਡਾ ਸਪੈਸ਼ਲ ਮਕਸਦ ਆਈ ਸੀ ਜਿਹੜਾ ਇਸ ਤਰੀਕੇ ਦੇ ਜਿਹੜੇ ਵਹੀਕਲਸ ਹੈ ਉਹਨਾਂ ਦੇ ਖਿਲਾਫ ਜੜੀ ਕਾਰਵਾਈ ਉਹ ਕਰਨਾ ਹੈਗਾ ਇਸ ਸੰਬੰਧ ਦੇ ਵਿੱਚ ਪਹਿਲਾਂ ਵੀ ਜਿਹੜਾ ਆਲਰੇਡੀ 144 ਦੇ ਆਰਡਰ ਜਿਹੜੇ ਹੈਗੇ ਅ ਇਨਫੋਰਸ ਕੀਤੇ ਜਾ ਚੁੱਕੇ ਹੈਗੇ ਇਸ ਨੂੰ ਦੇਖਦੇ ਹੋਏ ਸਾਡੀ ਜਿਹੜੀ ਥਾਣੇ ਦੀ ਟੀਮ ਹੈ ਟ੍ਰੈਫਿਕ ਵਿੰਗ ਹੈ ਇਹਨਾਂ ਨੇ ਬੜੀ ਇਫੈਕਟਿਵਨੈਸ ਨਾਲ ਕਾਰਵਾਈ ਕਰਦੇ ਹੋਏ 50 ਦੇ ਕਰੀਬ ਜੋ ਬੁਲੇਟ ਮਾਈਟ ਮੋਟਰਸਾਈਕਲ ਹੈ ਉਹ ਅਸੀਂ ਜਿਹੜੇ ਹੈਗੇ ਇੰਪਾਉਂਡ ਕੀਤੇ ਹੈਗੇ ਇਸ ਤੋਂ ਇਲਾਵਾ ਜਿਹੜੇ ਬੰਦੇ ਵੀ ਮੈਂ ਤੁਹਾਨੂੰ ਦੱਸਣਾ ਚਾਹ ਰਿਹਾ ਕਿ ਜਿਹੜੇ ਬੰਦੇ ਵੀ ਇਸ ਮੋਡੀਫਿਕੇਸ਼ਨ ਦੇ ਵਿੱਚ ਇਨਵੋਲਵ ਹੈ ਅਸੀਂ ਉਹਨਾਂ ਦੇ ਖਲਾਫ ਵੀ ਜਿਹੜਾ ਹੈਗਾ ਸਟ੍ਰਿਕਟ ਲਿਵਲ ਇਲੈਕਸ਼ਨ ਅਸੀਂ ਲਵਾਂਗੇ ਅਸੀਂ ਤੁਹਾਨੂੰ ਤੁਹਾਡੇ ਰਾਹੀਂ ਸਾਰੇ ਬੰਦਿਆਂ ਨੂੰ ਅਸੀਂ ਜਿਹੜੇ ਵੀ ਬੰਦੇ ਸ਼ਹਿਰ ਦੇ ਬੰਦੇ ਹੈਗੇ ਜਿਹੜੇ ਵੀ ਮੈਕੈਨਿਕ ਹੈਗੇ ਉਹਨਾਂ ਨੂੰ ਅਸੀਂ ਇਨਫੋਰਮ ਕਰਨਾ ਚਾਹੁੰਦੇ ਹਾਂ ਕਿ there is a strict compliance ਜਿਹੜੀ ਹੈਗੀ 144 ਦੇ ਆਰਡਰ ਦੀ ਹੋਏਗੀ ਕੋਈ ਵੀ ਬੰਦਾ ਅਗਰ ਪਾਇਆ ਜਾਂਦਾ ਹੈ ਜੋ ਬੁਲਟ ਦੇ ਜਾਂ ਕੋਈ ਵੀਕਲ ਸਗ ਜਿੱਤੇ ਇਲੀਗਲ ਐਨੋਇੰਗ ਜਿਹੜੀ ਸਾਊਂਡ ਕਰਨ ਵਾਲੇ ਜਿਹੜੇ ਚੁਪਪੈਂਟ ਹੈ ਜਾਂ ਕੋਈ ਟੈਕਨੀਕਲ ਮੋਡੀਫਿਕੇਸ਼ਨ ਕਰਦਾ ਹੈ ਉਹਦੇ ਚ ਅਸਿਸਟ ਟਿਕਲੀ ਕਰਨ ਲੈ ਗਏਗੇ ਅਤੇ ਦਿੱਤੇ ਵੀ ਸਾਡੀ ਇਹ ਕਾਰਵਾਈ ਅੱਗੇ ਵੀ ਜੇ ਜਾਰੀ ਰਹੂਗੀ ਰਹੇਗੀ ਕਾਰਵਾਈ ਕਾਰਵਾਈ ਦੀ ਗੱਲ ਕਰੀ ਅਕਸਰ ਕੁਝ ਸਮੇਂ ਪਹਿਲੇ ਕਮਿਸ਼ਨ ਹੈੱਡ ਵੱਲੋਂ ਕਾਰਵਾਈ ਵੀ ਕੀਤੀ ਗਈ ਸੀ ਅਸੀਂ ਪਹਿਲੇ ਬੁੱਲ ਮਾਰਕ ਪਰ ਫਿਰ ਉਹੀ ਹਾਲਾਤ ਸਾਹਮਣੇ ਆਉਂਦੇ ਆ ਦੇਖੋ ਦੇਖੋ ਅਜਿਹਾ ਤੁਸੀਂ ਦੇਖ ਸਕਦੇ ਹੋ ਕਿ ਅੱਜ ਲਗਭਗ 50 ਦੇ ਕਰੀਬ ਅਸੀਂ ਉਸ ਹੀ ਜਿਹੜਾ ਤੁਸੀਂ ਕਹਿ ਰਹੇ ਹੋ ਉਸ ਹੀ ਸੀਰੀਸ ਦੇ ਵਿੱਚ ਅਸੀਂ ਲਗਭਗ 50 ਦੇ ਲਗਭਗ ਮੋਟਰਸਾਈਕਲ ਜਿਹੜਾ ਇੰਪਾਉਂਡ ਕੀਤਾ ਖੰਗੇ ਹੁਣ ਡੇਲੀ ਇਹ ਕਾਰਵਾਈ ਜਾਰੀ ਰਹੇਗੀ ਤੇ ਐਫਆਈਆਰ ਵੀ ਲਾਂਚ ਹੋਈ ਹੈ ਤੇ

ਇਨਾਂ ਦੇ ਬਾਰੇ ਕੀ ਕਹਿਣਾ ਚਾਹोगे ਤੁਸੀਂ ਦੇਖੋ ਉਹੀ ਤਾਂ ਹੈ ਨਾ ਸਪੈਸੀਫਿਕਲੀ ਜਿਹੜੇ ਤੁਹਾਨੂੰ ਮੈਂ ਉਹੀ ਤਾਂ ਦੱਸ ਰਿਹਾ ਕਿ ਜਿਹੜੇ ਅਸੀਂ ਜਿਹੜੇ ਵੀ ਰਾਉਂਡ ਅਪ ਜਿਹੜੇ ਇੰਪਾਉਂਡ ਜਿਹੜੇ ਵਹੀਕਲ ਕੀਤਾ ਹੈ ਉਹ ਸਾਰੇ ਉਹੀ ਵਹੀਕਲ ਹੈ ਜੇ ਜਿਨਾ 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 ਦੇ ਥ्रू ਦਰ ਹੈਗਾ ਜਿਹੜੀ ਬਹੁਤ ਹੀ ਜ਼ਿਆਦਾ ਤੇਜ਼ ਸਾਊਂਡ ਆਉਂਦੀ ਹੈ ਜੋ ਕਿ ਇਨ ਜਨਰਲ ਜਨਰਲ ਪਬਲਿਕ ਨੂੰ ਬਹੁਤ ਜ਼ਿਆਦਾ ਅਨੁਭਵ ਕਰਦੇ ਸੁਰੱਖਿਆ ਦੇਖੇ ਜਾਂਦਾ ਬੁਲਡੋਜ਼ਰ ਦੇ ਮਾਰਦੇ ਆ ਪੁਲਿਸ ਲੋ ਕਰਦੀ ਕੀਤੀ ਜਾਂਦੀ ਹੈ ਫਿਰ ਸਪਾਰਸ ਲੋਗ ਸਪਾਰਸ ਵੀ ਆ ਦੇਖੋ ਅੱਜ ਜਨਾਬੀ ਪੇਰੈਂਟਸ ਆਏ ਕਈਆਂ ਦੇ ਉਹਨਾਂ ਨੂੰ ਦੱਸਿਆ ਜਾਏਗਾ ਆਪਸ ਦੇਖੋ ਇਸ ਸੰਬੰਧ ਦੇ ਵਿੱਚ ਅਸੀਂ ਜਿਹੜਾ ਹੈਗਾ ਅਵੇਅਰਨੈਸ ਜਿਹੜਾ ਪ੍ਰੋਗਰਾਮ ਉਹ ਵੀ ਚਲਾਵਾਂਗੇ ਅਸੀਂ ਜਿਹੜਾ ਹੈਗਾ ਪੇਰੈਂਟਸ ਕਹਿੰਦੀ ਅਸੀਂ ਇਨਫੋਰਮ ਕਰਾਂਗੇ ਕਿ ਭਈ ਅਗਰ ਇਹ ਇੰਨੇ ਚ ਬੜਾ ਸਟ੍ਰਿਕਟ ਹੈਗਾ ਕੋਈ ਬਲੱਟ ਵਾਲਾ ਮੋਰਸ ਅਜੀ ਲੈ ਉਹ ਸਿੰਪਸੇ ਉਹਨਾਂ ਨੂੰ ਇੰਪਾਉਂਡ ਹੋਵੇਗਾ। ਪਰ ਜਿਹੜੇ ਅੱਗੇ ਵੀ ਇਸ ਤਰੀਕੇ ਦੀ ਕਰ ਰਹੀ ਸੀ ਤੇ ਜਿਨ੍ਹਾਂ ਨੂੰ ਮੌਕਾ ਦਿੱਤਾ ਜਾਏ ਇੱਕ ਵਾਰੀ ਵਾਰਨਿੰਗ ਦਿੱਤੀ ਗਈ ਹੈ ਕਿ ਇਹ ਕੀ ਹੈ ਕਿ ਨਹੀਂ ਉਹ ਦੋ ਇੰਪਾਉਂਡ ਹੋਗੇ ਉਹ ਇੰਪਾਉਂਡ ਹੋਣਗੇ ਇਨ੍ਹਾਂ ਦਾ ਜਿਹੜਾ ਸਿਲੈਂਸਰ ਕੱਢ ਕੇ ਉਹ ਆਪਣਾ ਜਿਹੜੇ ਜਿਹੜਾ ਕੰਸਰਨਡ ਜਿਹੜੀ ਡਿਊ ਪ੍ਰੋਸੈਸ਼ਨਲ ਉਹ ਵਿਕਲ ਆ ਲੈ ਸਕਦੇ। ਪਰ ਅਸੀਂ ਇਸ ਸਿਲੈਂਸਰ ਨਾਲ ਵਹੀਕਲ ਕੰਟੀਨਿਊ ਨਹੀਂ ਕਿਤੇ ਤੁਸੀਂ ਉਹਨਾਂ ਚੱਕ ਕੇ ਲੈ ਗਏ ਵਿੱਚ ਨੂੰ ਆਏ ਆ ਕਿਤੇ ਨਹੀਂ ਲੱਗੇ ਉਹਨਾਂ ਦਾ ਕੀ ਕਰੂਗੇ ਤੁਸੀਂ ਛੱਡੋਗੇ ਉਹਨਾਂ ਨੂੰ ਕਿਹੜਾ ਇਦੇ ਵਿੱਚ ਨਹੀਂ ਪਟਾਕੇ ਲੱਗੇ ਨਹੀਂ ਨਹੀਂ ਅਸੀਂ ਉਹੀ ਵਹੀਕਲ ਇੰਪਾਉਂਡ ਕੀਤੇ ਹੈਗੇ ਜੋ ਮੋਡੀਫਾਈਡ ਹੈਗੇ ਉਸ ਤੋਂ ਇਲਾਵਾ ਅਸੀਂ ਲਗਭਗ 250 ਦੇ ਕਰੀਬ ਜਿਹੜੇ ਬੁਲਟਸ ਹੈਗੇ ਉਹਨਾਂ ਦੀ ਚੈਕਿੰਗ ਕੀਤੀ ਹੈ ਉਹਦੇ ਚ ਲਗਭਗ 50 ਦੇ ਲਗਭਗ ਜੋ ਫਾਲਟੀ ਪਾਏ ਹੈ ਅਸੀਂ ਉਹਨਾਂ ਨੂੰ ਹੀ ਇੰਪਾਉਂਡ ਕੀਤਾ ਬਾਕੀ ਆਡੇ ਕਲਪ ਕੋ ਕਰ ਸੱਜੋ ਸਪੈਸ਼ਲ ਡਰਾਈਵ ਇਹ ਚਲਾਈ ਗਈ ਹੈ ਆਨੇ ਵਾਲੇ ਟਾਈਮ ਮੇ ਇਹ ਕੰਟੀਨਿਊ ਹੋ ਕੰਟੀਨਿਊ ਹੋਏਗਾ